ਇਹਦੇ ਵਿੱਚ ਵੱਖ-ਵੱਖ ਜੋ ਨਸ਼ਾ ਤਸਕਰ ਨੇ, ਇਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਆ, ਸਰਚ ਕੀਤੀ ਗਈ ਆ ਤੇ ਜਿਹੜੇ ਭਗੌੜੇ ਸਮਗਲਰ ਨੇ, ਜਿਨ੍ਹਾਂ ਦੇ ਖਿਲਾਫ ਪਰਚੇ ਦਰਜ ਨੇ ਤੇ ਗ੍ਰਿਫਤਾਰੀਆਂ ਬਾਕੀ ਨੇ, ਉਹਨਾਂ ਲਈ ਵੀ ਛਾਪੇਮਾਰੀ ਕੀਤੀ ਗਈ ਹੈ। ਨਸ਼ਾ ਤਸਕਰਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਾਫੀ ਸਖਤਾਈ ਦੇ ਨਾਲ ਚੱਲ ਰਿਹਾ, ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਨਸ਼ੇ ਖਿਲਾਫ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਸਖਤ ਨਜ਼ਰ ਆ ਰਹੀ ਹੈ ਤੇ ਨਿਤ ਦਿਨ ਹੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਨਾਲ ਹੀ ਨਾਲ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਖਿਲਾਫ ਅਭਿਆਨ ਜਾਰੀ ਹੈ। ਇਸੇ ਤਰ੍ਹਾਂ ਹੀ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਗਈ ਹੈ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਹਰ ਪਾਸੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੋਵੇਗੀ ਤੇ ਜਿਸ ਬਸਤੀ ਦੇ ਵਿੱਚ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ, ਦਰਅਸਲ ਉਹ DRUG HOTSPOT ਬਸਤੀ ਹੈ, ਜਿੱਥੇ ਕਿ ਪੁਲਿਸ ਨੇ ਛਾਪਾ ਮਾਰਿਆ। ਘਰਾਂ ਦੇ ਵਿੱਚ ਵੜ ਕੇ ਪੁਲਿਸ ਦੇ ਵੱਲੋਂ ਘਰ ਦੀ ਹਰ ਇੱਕ ਚੀਜ਼ ਦੀ ਤਲਾਸ਼ੀ ਲਈ ਜਾ ਰਹੀ ਹੈ। ਰਸੋਈ ਦੇ ਵਿੱਚ ਵੜ ਕੇ ਪੁਲਿਸ ਦੇ ਵੱਲੋਂ ਭਾਂਡੇ ਤੱਕ ਫਰੋਲੇ ਗਏ ਨੇ। ਇੰਨਾ ਹੀ ਨਹੀਂ, ਇਸ ਤਲਾਸ਼ੀ ਅਭਿਆਨ ਮੌਕੇ DSP ਸਤਵੀਰ ਸਿੰਘ ਨੇ ਨਸ਼ਾ ਤਸਕਰਾਂ ਨੂੰ ਸਖਤ ਲਹਿਜ਼ੇ ਦੇ ਵਿੱਚ ਚੇਤਾਵਨੀ ਵੀ ਦਿੱਤੀ ਹੈ।
ਹਾਂਜੀ, ਸਾਡੇ ਮਾਣਯੋਗ DGP Punjab ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅਧੀਨ ਸਾਡੇ SSP ਸਾਹਿਬ ਮੁਹੰਮਦ ਸਰਫਰਾਜ਼ ਆਲਮ, SSP Barnala IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਡੇ ਸਬ ਡਿਵੀਜ਼ਨ ਬਰਨਾਲਾ ਦੀ ਸਾਰੀ ਫੋਰਸ, ਸਾਡੇ SHO ਸਾਹਿਬਾਨ, ਉਹਨਾਂ ਨੂੰ ਨਾਲ ਲੈ ਕੇ ਸਾਡਾ ਇੱਕ DRUG HOTSPOT ਆ ਜਿਹੜਾ back side bus stand Barnala ਜਿਹੜੀ ਬਸਤੀ ਹੈ, ਉਹਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਕੈਸੋ ਚਲਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਜੋ ਨਸ਼ਾ ਤਸਕਰ ਨੇ, ਇਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਆ, ਸਰਚ ਕੀਤੀ ਗਈ ਆ ਤੇ ਜਿਹੜੇ ਭਗੌੜੇ ਸਮਗਲਰ ਨੇ, ਜਿਨ੍ਹਾਂ ਦੇ ਖਿਲਾਫ ਪਰਚੇ ਦਰਜ ਨੇ ਤੇ ਗ੍ਰਿਫਤਾਰੀਆਂ ਬਾਕੀ ਨੇ, ਉਹਨਾਂ ਲਈ ਵੀ ਛਾਪੇਮਾਰੀ ਕੀਤੀ ਗਈ ਆ ਤੇ ਇਹ ਸਰਚ ਅਭਿਆਨ ਜਾਰੀ ਹੈ ਜੀ। ਨਹੀਂ, ਦੇਖੋ ਜੀ, ਜਿਹੜਾ ਇਹ ਸਰਚ ਅਭਿਆਨ ਹੈ, ਇਹ ਇੱਕ ਤਰ੍ਹਾਂ ਦਾ ਪ੍ਰੀਵੈਂਟਿਵ ਐਕਸ਼ਨ ਹੈ, ਜਿਹਦੇ ਨਾਲ ਕਿ ਜਿਹੜਾ ਇਹਨਾਂ ਦੇ ਉੱਤੇ ਦਬਿਸ਼ ਬਣੀ ਰਵੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਬਿਲਕੁਲ ਉਸ ਟਾਈਮ ਦੇ ਉੱਤੇ ਹੀ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਗ੍ਰਿਫਤਾਰੀ ਕਰਨੀ ਹੈ ਜਾਂ ਰਿਕਵਰੀ ਕਰਨੀ ਹੈ। ਜਦੋਂ ਸਾਨੂੰ ਕਿਸੇ ਜਗ੍ਹਾ ਤੋਂ ਕੋਈ ਨਸ਼ਾ ਤਸਕਰੀ ਦੀ ਜਿਹੜੀ ਰਿਕਵਰੀ ਹੋ ਜਾਂਦੀ ਆ, ਤਾਂ ਆਪਾਂ ਉਸ ਜਿਹੜਾ ਤਸਕਰ ਹੈ ਉਹਦੀ ਫਿਰ ਆਪਾਂ ਮੋਨੀਟਰਿੰਗ ਕਰਦੇ ਹਾਂ ਤੇ ਉਹਦੇ ਤੇ ਇੰਟੈਲੀਜੈਂਸ ਲਗਾ ਕੇ ਜਦੋਂ ਰਿਕਵਰੀ ਹੁੰਦੀ ਹੈ, ਫਿਰ ਉਹਦੇ ਤੇ ਅਸੀਂ ਪਰਚਾ ਦਰਜ ਕਰਦੇ ਹਾਂ। ਨਸ਼ਾ ਤਸਕਰਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਾਫੀ ਸਖਤਾਈ ਦੇ ਨਾਲ ਚੱਲ ਰਿਹਾ। ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਤੇ ਸਾਰੇ ਹੀ ਜਿਹੜੇ ਵੀ ਕੋਈ ਨਸ਼ਾ ਤਸਕਰੀ ਦੇ ਮਾਮਲਿਆਂ ਦੇ ਵਿੱਚ ਪਹਿਲਾਂ ਰਹੇ ਨੇ ਜਾਂ ਹੁਣ ਵੀ ਕਰ ਰਹੇ ਨੇ, ਉਹਨਾਂ ਨੂੰ ਮੈਂ ਇਹੀ ਜਿਹੜੀ ਹੈ ਵਾਰਨਿੰਗ ਦੇਣੀ ਚਾਹੁੰਦਾ ਕਿ ਉਹ ਕੋਈ ਨਾ ਕੋਈ ਆਪਣਾ ਹੋਰ ਕੋਈ ਕੰਮਕਾਰ, ਕੋਈ ਧੰਦਾ ਕੋਈ ਕਰਨ, ਕੋਈ ਨੌਕਰੀ ਕਰਨ ਤੇ ਆਪਣੀ ਜਿਹੜੀ ਹੈ ਰੋਜ਼ੀ ਰੋਟੀ ਜਿਹੜੀ ਆ ਉਹ ਇੱਕ ਇਮਾਨਦਾਰ ਤਰੀਕੇ ਦੇ ਨਾਲ ਕਮਾਉਣ। ਇਹਨਾਂ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈ ਤੇ ਜੇਕਰ ਉਹ ਫਿਰ ਵੀ ਨਹੀਂ ਹਟਣਗੇ ਤਾਂ ਪੰਜਾਬ ਪੁਲਿਸ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗੀ।
Jagbani ਟੀਵੀ ਦੇ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।